ਹੁਣ ਤੱਕ ਮੇਰੇ ਪੰਜਾਹ ਮੈਡਲ ਨੇ। ਪਹਿਲਾ ਮੈਡਲ ਮੈਂ ਫੋਰਥ ਕਲਾਸ 'ਚ ਲਿੱਤਾ ਸੀਗਾ ਤੇ ਜੂਡੋ, ਰੈਸਲਿੰਗ, ਐਥਲੈਟਿਕ ਮੇਰੀ ਗੇਮ ਹੈ।
ਅੱਛਾ ਜੀ। ਤੁਹਾਡੇ ਮਨ ਦੇ ਵਿੱਚ ਕਿਵੇਂ ਵਿਚਾਰ ਆਇਆ ਜਾਂ ਤੁਹਾਡੇ ਪਰਿਵਾਰ ਦੇ ਵਿੱਚ ਵੀ ਕੋਈ ਹੈਗਾ ਸਪੋਰਟਸ ਗੇਮ ਦੇ ਵਿੱਚ?
ਮੇਰੇ ਪਾਪਾ ਹੈਗੇ ਆ, ਪਹਿਲਵਾਨ ਸੀਗੇ ਮੇਰੇ ਪਾਪਾ ਪਹਿਲਾਂ, ਤੇ ਮੈਂ ਵੀ ਪਹਿਲਵਾਨ ਹੀ ਹਾਂ।
ਅੱਛਾ ਜੀ।
ਫਿਊਚਰ ਦੇ ਵਿੱਚ ਮੈਂ ਮਿਸਟਰ ਓਲੰਪੀਆ ਬਣਨਾ ਚਾਹੁੰਦੀ ਹਾਂ। ਹਜੇ ਤੱਕ ਤਾਂ ਮੇਰਾ ਆਹੀ ਹੈ ਮਨ 'ਚ ਵੀ ਮਿਸਟਰ ਓਲੰਪੀਆ ਬਣਨਾ ਹੈ।
ਹੂੰ।
ਤੇਰਾਂ ਤਰੀਕ ਨੂੰ ਗਏ ਸੀਗੇ ਤੇ ਸਾਨੂੰ ਇੱਕ ਡੇਢ ਦਿਨ ਲੱਗਿਆ ਸੀ, ਇੱਕ ਤੇ ਅੱਧਾ ਦਿਨ।
ਹੂੰ। ਅੱਛਾ, ਰਨਿੰਗ ਕਰਦੇ ਹੋਏ ਗਏ ਸੀ?
ਹਾਂਜੀ, ਰਨਿੰਗ ਕਰਦੇ ਹੋਏ ਗਏ ਸੀ।
ਹੂੰ। ਤੇ ਸਟੱਡੀ ਨੂੰ ਕਿੰਨਾ ਕੁ ਟਾਈਮ ਦੇ ਦਿਓ? ਸਟੱਡੀ ਦੇ ਉੱਪਰ ਕੋਈ ਫਰਕ ਤਾਂ ਨਹੀਂ ਪੈਂਦਾ?
ਨਹੀਂ, ਸਟੱਡੀ ਦੇ ਉੱਪਰ ਕੋਈ ਫਰਕ ਨਹੀਂ ਪੈਂਦਾ। ਮੇਰੇ ਸੋਨੂ ਮੈਡਮ ਹੈਗੇ ਨੇ, ਮੈਨੂੰ ਜਿਹੜਾ ਦੇ ਦਿੰਦੇ ਨੇ, ਟਾਈਮ ਦਿੰਦੇ ਮੈਨੂੰ ਖੇਡਣ ਦਾ, ਮੈਨੂੰ ਛੁੱਟੀ ਦੇ ਦਿੰਦੇ ਨੇ ਜਲਦੀ।
ਕਿ ਅਗਰ ਬੱਚਾ ਲੇਟ ਹੁੰਦਾ, ਅਸੀਂ ਇਸ ਪਾਰਟਿਕੂਲਰ ਬੱਚੇ ਨੂੰ ਕੁਝ ਨਹੀਂ ਕਹਿੰਦੇ, ਕਿਉਂਕਿ ਸਾਨੂੰ ਪਤਾ ਕਿ ਇਹ ਬੱਚਾ ਆਲਸ ਕਰਕੇ ਲੇਟ ਨਹੀਂ ਹੋ ਰਿਹਾ, ਇਹ ਬੱਚਾ ਆਪਣੀ ਸਪੋਰਟਸ ਨੂੰ ਟਾਈਮ ਦੇ ਰਿਹਾ ਸੀ।
ਜੀ।
ਤੇ ਡੈਫੀਨੇਟਲੀ ਇਹ ਅੱਗੇ ਵੀ ਜਾਏਗੀ, ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਤੱਕ ਜਾਏਗੀ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਸਾਡਾ ਸਕੂਲ ਦਾ ਹੀ ਨਹੀਂ ਬਲਕਿ ਪੂਰੇ ਦੇਸ਼ ਦਾ ਨਾਮ ਰੋਸ਼ਨ ਕਰੇਗੀ।
ਨਾਲ ਦੀਆਂ ਜਿਹੜੀਆਂ ਬੱਚੀਆਂ, ਉਹ ਵੀ ਮੋਟੀਵੇਟ ਹੁੰਦੀਆਂ ਤੁਹਾਡੇ ਕੋਲ? ਉਹ ਨਹੀਂ ਕਹਿੰਦੀਆਂ, ਹਾਂ ਵੀ ਮੈਨੂੰ ਵੀ ਨਾਲ ਲੈ ਕੇ ਚੱਲਿਆ ਕਰ, ਮੈਂ ਵੀ ਸਿੱਖਣਾ ਹੈ?
ਹਾਂਜੀ, ਹੈ ਹਾਂ, ਹੁੰਦੀਆਂ ਨੇ, ਦੋ ਤਿੰਨ ਕੁੜੀਆਂ ਹੈਗੀਆਂ ਨੇ, ਕਹਿੰਦੀਆਂ ਮੈਨੂੰ, ਤੇ ਮੈਂ ਲੈ ਕੇ ਵੀ ਗਈ ਹਾਂ ਕਈ ਵਾਰੀ ਉਹਨਾਂ ਨੂੰ ਖੇਡਣ, ਤੇ ਉਹ ਵੀ ਕਰਦੀਆਂ ਨੇ ਗੇਮ।
ਹੂੰ। ਅੱਜ ਤੁਹਾਨੂੰ ਪੰਜਾਬ ਦੀ ਧੀ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦਾ ਨਾਮ ਡਿੰਪੀ ਹੈ ਤੇ ਅ, ਪੂਰਾ ਲੁਧਿਆਣੇ ਨਹੀਂ, ਪੰਜਾਬ ਨਹੀਂ, ਪੂਰੇ ਭਾਰਤ ਦੇ ਵਿੱਚ ਇਸ ਬੱਚੀ ਦੇ ਚਰਚੇ ਨੇ, ਕਿਉਂਕਿ ਆਪਣੇ ਸਪੋਰਟਸ ਦੇ ਜਰੀਏ ਅ, ਕਈ ਜਿਹੜੇ ਅ, ਖਿਤਾਬ ਜਿਹੜੇ ਹਾਸਲ ਕੀਤੇ ਨੇ। ਛੇ ਤੋਂ ਸੱਤ ਹੁਣ ਤੱਕ ਜਿਹੜੇ ਗੋਲਡ ਮੈਡਲ ਹੈ ਜਿਹੜੀ ਬੱਚੀ ਆ ਉਹ ਲੈ ਚੁੱਕੀ ਹੈ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਬੱਚੀ ਹੈ ਅ, ਸਰਕਾਰੀ ਸਕੂਲ ਦੇ ਵਿੱਚ ਪੜ੍ਹਦੀ ਹੈ ਤੇ ਜਿਹੜੀ ਬੱਚੀ ਸੱਤਵੀਂ ਕਲਾਸ ਵਿੱਚ ਪੜ੍ਹਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਅਣਗਿਣਤ ਜਿਹੜੀ ਬੱਚੀ ਹੈ ਹੁਣ ਤੱਕ ਜਿਹੜੀ ਮੈਡਲ ਹੈ ਉਹ ਲੈ ਚੁੱਕੀ ਹੈ। ਜਿੱਥੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ, ਉੱਥੇ ਗੱਲ ਕਰੀਏ ਤਾਂ ਸਰਕਾਰੀ ਸਕੂਲ ਦਾ ਵੀ ਜਿਹੜਾ ਨਾਮ ਰੋਸ਼ਨ ਕੀਤਾ ਹੈ। ਜਿੱਥੇ ਕਈ ਲੋਕ ਕਹਿੰਦੇ ਆ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਹੈਗੀ, ਸੋ ਤੁਸੀਂ ਇਸੇ ਜਗ੍ਹਾ ਤੋਂ ਜਿਹੜਾ ਅੰਦਾਜ਼ਾ ਲਗਾ ਸਕਦੇ ਹੋ, ਇਹ ਇਕੱਲਾ ਇਸੇ ਜਗ੍ਹਾ ਤੋਂ ਨਹੀਂ, ਜਿੰਨੇ ਵੀ ਕਈ ਅਫਸਰ ਆਈਪੀਐਸ ਬਣ ਕੇ ਹੁਣ ਤੱਕ ਨਿਕਲੇ ਨੇ ਤੇ ਉਹ ਲੁਧਿਆਣੇ ਸ਼ਹਿਰ ਦੇ ਵਿੱਚ ਤੈਨਾਤ ਵੀ ਨੇ, ਉਹ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਤੈਨਾਤ ਹੋਏ ਨੇ। ਸੋ ਬਿਲਕੁਲ ਜਿਹੜੀ ਬੱਚੀ ਦੇ ਨਾਲ ਜਿਹੜੀ ਗੱਲਬਾਤ ਉਹ ਕਰ ਲੈਂਦੇ ਆ। ਸੋ ਇਸ ਬੱਚੀ ਦੇ ਚਰਚੇ ਬਹੁਤ ਨੇ। ਬੇਟਾ, ਕੀ ਨਾਮ ਹੈ, ਕਿਹੜੀ ਕਲਾਸ ਕਿਹੜੇ ਕਿਹੜੀ ਕਲਾਸ ਪੜ੍ਹਦੇ ਹੋ ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੇਰਾ ਨਾਮ ਡਿੰਪੀ ਪਹਿਲਵਾਨ ਹੈ ਤੇ ਮੈਂ ਸੈਵਨਥ ਕਲਾਸ 'ਚ ਪੜ੍ਹਦੀ ਹਾਂ ਤੇ ਮੇਰੇ ਸਕੂਲ ਦਾ ਨਾਮ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ, ਬਸਤੀ ਜੋਧੇਵਾਲ।
ਅੱਛਾ ਭਲਵਾਨ ਜੀ, ਤੁਸੀਂ ਹੁਣ ਤੱਕ ਕਿਹੜੀਆਂ-ਕਿਹੜੀਆਂ ਖੇਡਾਂ ਖੇਡ ਚੁੱਕੇ ਹੋ ਤੇ ਕਿਹੜੇ ਮੈਡਲ ਲੈ ਚੁੱਕੇ, ਕਿੰਨੇ ਮੈਡਲ ਲਏ ਹੁਣ ਤੱਕ ਤੇ ਪਹਿਲਾ ਮੈਡਲ ਕਿਹੜੀ ਕਲਾਸ 'ਚ ਲਿਆ ਸੀਗਾ?
ਹੁਣ ਤੱਕ ਮੇਰੇ ਪੰਜਾਹ ਮੈਡਲ ਨੇ। ਪਹਿਲਾ ਮੈਡਲ ਮੈਂ ਫੋਰਥ ਕਲਾਸ 'ਚ ਲਿੱਤਾ ਸੀਗਾ ਤੇ ਜੂਡੋ, ਰੈਸਲਿੰਗ, ਐਥਲੈਟਿਕ ਮੇਰੀ ਗੇਮ ਹੈ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਜੂਡੋ ਦੇ ਵਿੱਚੋਂ ਜ਼ੋਨ ਗੋਲਡ ਹੈ ਤੇ ਮੇਰਾ ਡਿਸਟ੍ਰਿਕਟ ਗੋਲਡ ਹੈ ਤੇ ਸਟੇਟ ਬ੍ਰੌਂਜ਼ ਹੈ।
ਤੇ
ਐਥਲੈਟਿਕ ਦੇ ਵਿੱਚੋਂ ਜ਼ੋਨ ਗੋਲਡ ਹੈ, ਸੱਠ ਮੀਟਰ, ਛੇ ਸੌ ਮੀਟਰ ਤੇ ਲੌਂਗ ਜੰਪ, ਤੇ ਰੈਸਲਿੰਗ ਦੇ ਵਿੱਚੋਂ ਮੇਰਾ ਜ਼ੋਨ ਗੋਲਡ ਹੈ, ਡਿਸਟ੍ਰਿਕਟ ਗੋਲਡ ਹੈ ਤੇ ਸਟੇਟ ਬ੍ਰੌਂਜ਼ ਹੈ।
ਅੱਛਾ, ਤੁਹਾਡੇ ਮਨ ਦੇ ਵਿੱਚ ਕਿਵੇਂ ਵਿਚਾਰ ਆਇਆ ਜਾਂ ਤੁਹਾਡੇ ਪਰਿਵਾਰ ਦੇ ਵਿੱਚ ਵੀ ਕੋਈ ਹੈਗਾ ਸਪੋਰਟਸ ਗੇਮ ਦੇ ਵਿੱਚ?
ਮੇਰੇ ਪਾਪਾ ਹੈਗੇ ਆ, ਪਹਿਲਵਾਨ ਸੀਗੇ ਮੇਰੇ ਪਾਪਾ ਪਹਿਲਾਂ, ਤੇ ਮੈਂ ਵੀ ਪਹਿਲਵਾਨ ਹੀ ਹਾਂ।
ਅੱਛਾ ਜੀ, ਤੇ ਫਿਰ ਤੁਸੀਂ ਚੌਥੀ ਅਹ, ਜਿਹੜੀ ਫੋਰਥ ਕਲਾਸ ਦੇ ਵਿੱਚ ਪਹਿਲੀ ਅਹ, ਹਾਂ, ਤੇ ਹੁਣ ਤੁਸੀਂ ਫਿਊਚਰ ਦੇ ਵਿੱਚ ਕੀ ਬਣਨਾ ਚਾਹੁੰਦੇ ਹੋ, ਕੀ ਮਨ ਦੇ ਵਿੱਚ ਹੈ?
ਪਹਿਲਾ ਮੈਡਲ ਲਿੱਤਾ ਸੀ। ਹਾਂਜੀ। ਫਿਊਚਰ ਦੇ ਵਿੱਚ ਮੈਂ ਮਿਸਟਰ ਓਲੰਪੀਆ ਬਣਨਾ ਚਾਹੁੰਦੀ ਹਾਂ। ਹਜੇ ਤੱਕ ਤਾਂ ਮੇਰਾ ਆਹੀ ਹੈ ਮਨ 'ਚ ਵੀ ਮਿਸਟਰ ਓਲੰਪੀਆ ਬਣਨਾ ਹੈ।
ਹੂੰ ਅੱਛਾ ਜੀ।
ਹਾਂਜੀ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸੋ ਇਸ ਬੱਚੀ ਦੇ ਵੱਲੋਂ ਜਿਹੜੀ ਰਨਿੰਗ ਕਰਦੇ ਹੋਏ ਜਿਹੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਗਈ ਸੀ। ਸੋ ਤੁਸੀਂ ਕਦੋਂ ਗਏ ਸੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਤੇ ਕਿੰਨੇ ਦਿਨ ਲੱਗੇ, ਕਿੰਨਾ ਸਮਾਂ ਲੱਗਾ?
ਤੇਰਾਂ ਤਰੀਕ ਨੂੰ ਗਏ ਸੀਗੇ ਤੇ ਸਾਨੂੰ ਇੱਕ ਡੇਢ ਦਿਨ ਲੱਗਾ ਸੀ, ਇੱਕ ਤੇ ਅੱਧਾ ਦਿਨ।
ਹੂੰ ਅੱਛਾ, ਰਨਿੰਗ ਕਰਦੇ ਹੋਏ ਗਏ ਸੀ?
ਹਾਂਜੀ, ਰਨਿੰਗ ਕਰਦੇ ਹੋਏ ਗਏ ਸੀ।
ਹੂੰ ਅੱਛਾ, ਬਾਕੀ ਲੜਕੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿਤੇ ਨਾ ਕਿਤੇ ਅਹ, ਲੜਕੀਆਂ ਇਸ ਗੇਮ ਦੇ ਵਿੱਚ ਨਹੀਂ ਆਉਂਦੀਆਂ ਸਪੋਰਟਸ ਦੇ ਵਿੱਚ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਕਹੂੰਗੀ ਵੀ ਸਾਰੀ ਕੁੜੀਆਂ ਉੱਠਣ, ਆਪਣੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ, ਆਪਣੇ ਸਕੂਲ ਦਾ, ਆਪਣੇ ਘਰ ਪਰਿਵਾਰ ਦਾ ਨਾਮ ਰੋਸ਼ਨ ਕਰਨ।
ਅੱਛਾ, ਫਿਰ ਤੁਸੀਂ ਸਟੱਡੀ ਕਿਵੇਂ ਮੈਨੇਜ ਕਰਦੇ ਹੋ, ਸਪੋਰਟਸ ਨੂੰ ਟਾਈਮ ਕਿਵੇਂ ਦਿੰਦੇ ਹੋ ਤੇ ਸਟੱਡੀ ਨੂੰ ਕਿੰਨਾ ਕੁ ਟਾਈਮ ਦਿੰਦੇ ਹੋ? ਸਟੱਡੀ ਦੇ ਉੱਪਰ ਕੋਈ ਫਰਕ ਤਾਂ ਨਹੀਂ ਪੈਂਦਾ?
ਨਹੀਂ, ਸਟੱਡੀ ਦੇ ਉੱਪਰ ਕੋਈ ਫਰਕ ਨਹੀਂ ਪੈਂਦਾ। ਮੇਰੇ ਸੋਨੂ ਮੈਡਮ ਹੈਗੇ ਨੇ, ਮੈਨੂੰ ਜਿਹੜਾ ਦੇ ਦਿੰਦੇ ਨੇ, ਟਾਈਮ ਦਿੰਦੇ ਮੈਨੂੰ ਖੇਡਣ ਦਾ, ਮੈਨੂੰ ਛੁੱਟੀ ਦੇ ਦਿੰਦੇ ਨੇ ਜਲਦੀ, ਤੇ ਮੇਰੇ ਸਕੂਲ ਦਾ ਜੋ ਵੀ ਹੈ ਸਾਰਾ ਕੁਝ ਮੇਰੇ madam Geetanjali madam, Sonu madam, Sarita madam ਤੇ ਮੇਰੇ ਮੈਡਮ ਖੜੇ ਨੇ, ਇਹੀ ਮੈਨੇਜ ਕਰਦੇ ਨੇ।
ਅੱਛਾ, ਜਿਹੜਾ ਕਹਿੰਦੇ ਨੇ ਭਲਵਾਨ ਹੁੰਦਾ, ਭਲਵਾਨ ਦੇ ਖਰਚੇ ਬਹੁਤ ਹੁੰਦੇ ਨੇ, ਤੇ ਫਿਰ ਸਰਕਾਰ ਦੇ ਵੱਲੋਂ ਹੁਣ ਤੱਕ ਕੋਈ ਅਹ, ਮਿਲੀ ਮਦਦ?
ਹਾਂਜੀ। ਹੁਣ ਤੱਕ ਕੋਈ ਮਦਦ ਨਹੀਂ ਮਿਲੀ ਹੈ।
ਅੱਛਾ ਜੀ, ਤੇ ਕੀ ਗੁਹਾਰ ਕੀ ਲਗਾਉਣਾ ਚਾਹੋਗੇ ਸਰਕਾਰ ਨੂੰ, ਕਿਉਂਕਿ ਜਿਹੜੇ ਭਲਵਾਨ ਦੇ ਖਰਚੇ ਬਹੁਤ ਹੁੰਦੇ ਨੇ ਤੇ ਅਹ, ਕਈ ਭਲਵਾਨ ਐਸੇ ਨੇ ਜਾਂ ਸਪੋਰਟਸ ਐਸੇ ਨੇ ਬ- ਜਿਹੜੀ ਸਰਕਾਰ ਅਡੋਪਟ ਕਰ ਲੈਂਦੀ ਹੈ?
ਹਾਂਜੀ। ਮੈਂ ਤਾਂ ਮੈਂ ਆਹੀ ਕਹੂੰਗੀ ਵੀ ਮੈਂ ਅੱਗੇ ਵਧਾਉਣ, ਸਰਕਾਰ ਆਵੇ, ਦੇਸ਼ ਨੂੰ ਦੇਖੇ ਤੇ ਆਪਣੇ ਪਲੇਅਰਾਂ ਨੂੰ ਦੇਖੇ ਵੀ ਪਲੇਅਰ ਦੇਸ਼ ਦਾ ਨਾਮ ਹੀ ਰੋਸ਼ਨ ਕਰਨਗੇ। ਹਾਂਜੀ।
ਸੋ ਬਿਲਕੁਲ ਜਿਹੜੀ ਬੱਚੀ ਛੋਟੀ ਹੈ ਤੇ ਜਿਹੜੇ ਸੁਪਨੇ ਵੱਡੇ ਨੇ ਤੇ ਅਹ, ਕੰਮ ਵੀ ਬਹੁਤ ਵੱਡੇ ਨੇ। ਸੋ ਬਿਲਕੁਲ ਜਿਹੜੀ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਇੱਧਰ ਬੱਚਾ ਖੜਾ ਹੈ ਤੇ ਇੱਧਰ ਸਰਕਾਰੀ ਸਕੂਲ ਦੇ ਵਿੱਚ ਮੌਜੂਦ ਆ ਤੇ ਜਿਹੜੀਆਂ ਟੀਚਰ ਹੈ ਉਹ ਵੀ ਇਸੇ ਜਗ੍ਹਾ ਦੇ ਉੱਪਰ ਖੜੀਆਂ ਹੋਈਆਂ, ਤੇ ਕਾਫੀ ਮਾਣ ਵਾਲੀ ਗੱਲ ਹੈ ਕਿ ਇੰਨੀ ਘੱਟ ਉਮਰ ਦੇ ਵਿੱਚ ਬੱਚਾ ਜਿਹੜਾ ਇੰਨੇ ਜ਼ਿਆਦਾ ਜਿਹੜਾ ਮੈਡਲ ਹੈ ਉਹ ਲੈ ਕੇ ਆਇਆ। ਮੈਮ, ਕਿਸ ਤਰੀਕੇ ਨਾਲ ਦੇ ਦਿਓ ਜਿਹੜਾ ਤੁਹਾਡਾ ਬੱਚਾ ਕਾਫੀ ਨਾਮ ਰੋਸ਼ਨ ਕਰ ਰਿਹਾ ਸਕੂਲ ਦਾ, ਅਹ, ਕਦੋਂ ਇਹ ਅਹ, ਪਹਿਲੀ ਗੇਮ ਸਕੂਲ 'ਚ ਕਦੋਂ ਖੇਡੀ ਸੀ, ਤੁਹਾਨੂੰ ਕਿਵੇਂ ਪਤਾ ਲੱਗਾ ਬੱਚੇ ਦੀ ਕਾਬਲੀਅਤ ਹੈ?
ਸਰ, ਪਹਿਲੀ ਗੇਮ ਇਹ ਫੋਰਥ ਕਲਾਸ ਤੋਂ ਬੱਚੀ ਖੇਲ ਰਹੀ ਹੈ। ਜਦੋਂ ਸਿਕਸਥ ਵਿੱਚ ਇਹਦੇ ਪਾਪਾ ਐਡਮਿਸ਼ਨ ਕਰਵਾਉਣਾ ਹੈ, ਇਹਦੇ ਪਾਪਾ ਨੇ ਹੀ ਦੱਸਿਆ। ਉਸ ਤੋਂ ਬਾਅਦ ਸਕੂਲ ਵਿੱਚ ਜਿਵੇਂ ਕਰਾਟੇ ਵਗੈਰਾ ਹੁੰਦੇ ਆ ਜਾਂ ਗਵਰਨਮੈਂਟ ਵੱਲੋਂ ਜੋ ਵੀ ਕੰਪੀਟੀਸ਼ਨ ਹੁੰਦੇ ਆ ਗੇਮਸ ਦੇ, ਅਸੀਂ ਇਹਨੂੰ ਉਹਦੇ 'ਚ ਭੇਜਿਆ ਤੇ ਜਦੋਂ ਇਹ ਉੱਥੇ ਮੈਡਲਸ ਲੈ ਕੇ ਆਈ ਤਾਂ ਨੈਚੁਰਲੀ ਇਹ ਹਟ ਕੇ ਉੱਭਰੀ ਬਾਕੀ ਕੁੜੀਆਂ ਨਾਲੋਂ। ਇਹਨੇ ਇੱਕ ਆਪਣੀ ਖਾਸ ਪਹਿਚਾਨ ਬਣਾਈ ਕਿ ਜਿਹੜਾ ਬੱਚਾ ਜਿਸ ਫੀਲਡ ਵਿੱਚ ਜਾ ਰਿਹਾ, ਕੰਪੀਟੀਸ਼ਨ 'ਚ ਜਾ ਰਿਹਾ, ਉੱਥੇ ਕੋਈ ਨਾ ਕੋਈ ਮੈਡਲ ਜ਼ਰੂਰ ਲੈ ਕੇ ਆ ਰਿਹਾ, ਤਾਂ ਡਿਸਟਿੰਗੁਇਸ਼ ਹੋ ਗਿਆ ਬੱਚਾ।
ਅੱਛਾ, ਜਿਵੇਂ ਤੁਸੀਂ ਕਹਿ ਰਹੇ ਹੋ ਸਪੋਰਟਸ ਦੇ ਵਿੱਚ ਬੱਚਾ ਕਾਫੀ ਅੱਛਾ, ਤੇ ਫਿਰ ਸਟੱਡੀ ਦੇ ਵਿੱਚ ਕਿਵੇਂ ਬੱਚਾ ਮੈਨੇਜ ਕਰਦਾ, ਸਟੱਡੀ 'ਚ ਅ, ਠੀਕ ਹੈ, ਵਧੀਆ ਪੜ੍ਹਨ ਚ?
ਸਰ ਬਿਲਕੁਲ, ਇਹਦੇ ਕਲਾਸ ਇੰਚਾਰਜ ਸੋਨੂ ਮੈਮ ਹੈ, ਉਹ ਇਹਨੂੰ ਸਪੋਰਟ ਕਰਦੇ ਆ। ਪ੍ਰਿੰਸੀਪਲ ਮੈਮ ਵੱਲੋਂ ਵੀ ਇਹਨੂੰ ਸਪੋਰਟ ਕੀਤੀ ਜਾਂਦੀ ਹੈ। ਅਗਰ ਸਵੇਰੇ ਆਉਣ ਦੇ ਟਾਈਮ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਅਗਰ ਬੱਚਾ ਲੇਟ ਹੁੰਦਾ, ਅਸੀਂ ਇਸ ਪਾਰਟਿਕੂਲਰ ਬੱਚੇ ਨੂੰ ਕੁਝ ਨਹੀਂ ਕਹਿੰਦੇ, ਕਿਉਂਕਿ ਸਾਨੂੰ ਪਤਾ ਕਿ ਇਹ ਬੱਚਾ ਆਲਸ ਕਰਕੇ ਲੇਟ ਨਹੀਂ ਹੋ ਰਿਹਾ, ਇਹ ਬੱਚਾ ਆਪਣੀ ਸਪੋਰਟਸ ਨੂੰ ਟਾਈਮ ਦੇ ਰਿਹਾ ਸੀ। ਗੁਰੂ ਨਾਨਕ ਸਟੇਡੀਅਮ ਤੋਂ ਸਕੂਲ ਵਿੱਚ ਆਉਣ ਲਈ ਟਾਈਮ ਵੀ ਲੱਗਦਾ ਹੈ, ਬੱਚਾ ਸਵੇਰੇ ਉੱਠ ਕੇ ਪਹਿਲੇ ਪ੍ਰੈਕਟਿਸ ਕਰਨ ਜਾਂਦਾ ਹੈ, ਤਾਂ ਇਸ ਲਈ ਅਸੀਂ ਇਸ ਬੱਚੇ ਨੂੰ ਐਗਜ਼ੈਂਪਸ਼ਨ ਦਿੱਤੀ ਹੋਈ ਹੈ ਕਿ ਇਹ ਪ੍ਰੇਅਰ ਟਾਈਮ ਤੱਕ ਸਕੂਲ ਆ ਸਕਦੀ ਹੈ।
ਅੱਛਾ ਜੀ, ਬੱਚੇ ਦੇ ਵਿੱਚ ਕਾਬਲੀਅਤ ਕਾਫੀ ਹੈ ਤੇ ਕਾਫੀ ਹੁਣ ਤੱਕ ਜਿਹੜੇ ਮੈਡਲ ਵੀ ਲਏ ਨੇ, ਤੇ ਸਭ ਤੋਂ ਵੱਡੀ ਗੱਲ ਹੈ ਛੋਟੀ ਉਮਰ ਚ ਇੰਨੇ ਮੈਡਲ ਲੈ ਲੈਣਾ, ਤੇ ਲੱਗਦਾ ਫਿਊਚਰ ਦੇ ਵਿੱਚ ਬੱਚਾ ਕਾਫੀ ਨਾਮ ਰੋਸ਼ਨ ਕਰੂ।
ਹਾਂਜੀ। ਬਿਲਕੁਲ ਜੀ ਬਿਲਕੁਲ, ਜੇ ਇਸ ਬੱਚੇ ਨੂੰ ਪ੍ਰੋਪਰ ਜੋ ਫਾਈਨੈਂਸ਼ੀਅਲ ਮਦਦ ਹੈ ਇਹਦੀ ਡਾਈਟ ਲਈ, ਜਾਂ ਜਿੱਦਾਂ ਤੁਸੀਂ ਦੱਸਿਆ ਕਿ ਪਹਿਲਵਾਨ ਦੇ ਖਰਚੇ ਬਹੁਤ ਹੁੰਦੇ ਨੇ, ਜੇ ਇਹਨੂੰ ਉਹਨਾਂ ਖਰਚਿਆਂ ਵਿੱਚ ਸਪੋਰਟ ਮਿਲਦੀ ਹੈ, ਇਹਦੀ ਫੈਮਿਲੀ ਸਪੋਰਟ ਮਿਲਦੀ ਹੈ, ਔਰ ਅਸੀਂ ਤਾਂ ਦੇਖੋ ਜਦ ਤੱਕ ਇਹ ਬੱਚੀ ਸਾਡੇ ਸਕੂਲ 'ਚ ਹੈ, ਸਾਡਾ ਇਹਨੂੰ ਸੌ ਪਰਸੈਂਟ ਸਹਿਯੋਗ ਰਹੇਗਾ। ਅਸੀਂ ਅੱਗੇ ਵੀ ਕੀਤਾ, ਹੁਣ ਵੀ ਕਰਾਂਗੇ, ਤੇ ਡੈਫੀਨੇਟਲੀ ਇਹ ਅੱਗੇ ਵੀ ਜਾਏਗੀ, ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਤੱਕ ਜਾਏਗੀ, ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਸਾਡਾ ਸਕੂਲ ਦਾ ਹੀ ਨਹੀਂ ਬਲਕਿ ਪੂਰੇ ਦੇਸ਼ ਦਾ ਨਾਮ ਰੋਸ਼ਨ ਕਰੇਗੀ।
ਸੋ ਅ, ਜਿਹੜੇ ਨਾਲ ਦੀਆਂ ਕਲਾਸਮੇਟ ਲੜਕੀਆਂ ਨੇ, ਤੇ ਫਿਰ ਉਹਨਾਂ ਦਾ ਤੁਹਾਡੇ ਨਾਲ ਵਤੀਰਾ ਕਿਹੋ ਜਿਹਾ? ਕਿਉਂਕਿ ਤੁਸੀਂ ਕਾਫੀ ਅ, ਨਾਮ ਅ, ਜਿਹੜੇ ਜਿੱਤ ਚੁੱਕੇ ਹੋ, ਮੈਡਲ ਹਾਸਲ ਕੀਤੇ ਨੇ, ਉਹ ਬੱਚੀਆਂ ਫਿਰ ਡਰਦੀਆਂ ਵੀ ਨੇ, ਕਹਿੰਦੇ ਭਲਵਾਨ ਕੋਲ ਡਰ ਬਹੁਤ ਲੱਗਦਾ।
ਡਰਦੀਆਂ ਤਾਂ ਬਹੁਤ ਹੈ। ਲੜਾਈ ਇੱਕ ਵਾਰ ਲੜਾਈ ਹੋ ਗਈ ਸੀ ਕਲਾਸ 'ਚ, ਮੁੰਡੇ ਨਾਲ ਹੋ ਗਈ ਸੀ।
ਅੱਛਾ।
ਹਾਂਜੀ।
ਅੱਛਾ, ਉਹ ਜਿਹੜੇ ਮਤਲਬ ਡਰਦੇ ਆ, ਕਹਿੰਦੇ ਆ ਭਲਵਾਨ ਹੈ, ਕੁੜੀ ਨਾਲ ਪੰਗਾ ਨਹੀਂ ਲੈਣਾ ਹੈ।
ਨਹੀਂ, ਇਹ ਤਾਂ ਗੱਲ ਨਹੀਂ, ਮੈਂ ਦੋਸਤ ਬਣਾ ਕੇ ਰੱਖਦੀ ਆ ਵੀ ਲੜਨ ਦਾ ਕੋਈ ਨਹੀਂ ਐ, ਨਹੀਂ ਜ਼ੋਰ ਨਹੀਂ ਦਿਖਾਉਂਦੇ ਅਸੀਂ ਆਪਣੇ।
ਅੱਛਾ, ਫਿਰ ਜਿਹੜੇ ਨਾਲ ਦੀਆਂ ਜਿਹੜੀਆਂ ਬੱਚੀਆਂ, ਉਹ ਵੀ ਮੋਟੀਵੇਟ ਹੁੰਦੀਆਂ ਤੁਹਾਡੇ ਕੋਲ? ਉਹ ਨਹੀਂ ਕਹਿੰਦੀਆਂ ਹਾਂ ਵੀ ਮੈਨੂੰ ਵੀ ਨਾਲ ਲੈ ਕੇ ਚੱਲਿਆ ਕਰ, ਮੈਂ ਵੀ ਸਿੱਖਣਾ ਹੈ?
ਹਾਂਜੀ ਹੈ, ਹਾਂ ਹੁੰਦੀਆਂ ਨੇ, ਦੋ ਤਿੰਨ ਕੁੜੀਆਂ ਹੈਗੀਆਂ ਨੇ, ਕਹਿੰਦੀਆਂ ਮੈਨੂੰ, ਤੇ ਮੈਂ ਲੈ ਕੇ ਵੀ ਗਈ ਹਾਂ ਕਈ ਵਾਰੀ ਉਹਨਾਂ ਨੂੰ ਖੇਡਣ, ਤੇ ਉਹ ਵੀ ਕਰਦੀਆਂ ਨੇ ਗੇਮ।
ਹੂੰ। ਹੂੰ। ਸੋ ਬਿਲਕੁਲ ਇਹ ਜਿਹੜੀ ਦੀਪਤੀ ਹੈ, ਇਸ ਦੇ ਚਰਚੇ ਲੁਧਿਆਣੇ 'ਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਨੇ, ਕਿਉਂਕਿ ਆਪਣੇ ਬੱਚੀ ਨੇ ਆਪਣੀ ਮਿਹਨਤ ਦੇ ਜ਼ਰੀਏ ਕਾਫੀ ਜਿਹੜਾ ਨਾਮ ਕਮਾਇਆ ਹੈ। ਸੋ ਅ, ਪੰਜਾਹ ਦੇ ਕਰੀਬ ਜਿਹੜੀ ਬੱਚੀ ਹੈ ਹੁਣ ਤੱਕ ਜਿਹੜੀ ਮੈਡਲ ਹੈ ਉਹ ਲੈ ਚੁੱਕੀ। ਸੋ ਬਿਲਕੁਲ ਸਕੂਲ ਵੀ ਐਪਰੀਸ਼ੀਏਟ ਕਰ ਰਿਹਾ ਕਰ ਰਿਹਾ ਹੈ ਤੇ ਟੀਚਰ ਦਾ ਟੀਚਰਾਂ ਦਾ ਇਹੀ ਕਹਿਣਾ ਕਿ ਜਿਹੜੀ ਬੱਚੀ ਸਪੋਰਟਸ ਦੇ ਨਾਲ ਨਾਲ ਜਿਹੜੀ ਅ, ਪੜ੍ਹਾਈ ਦੇ ਵਿੱਚ ਵੀ ਕਾਫੀ ਅ, ਕਾਬਿਲੇ ਤਾਰੀਫ ਹੈ। ਤੇ ਉੱਥੇ ਹੀ ਸਰਕਾਰ ਨੂੰ ਜਿਹੜੀ ਅਪੀਲ ਵੀ ਕੀਤੀ ਜਾਂਦੀ ਕਿ ਜਿਹੜੇ ਇਹੋ ਜਿਹੇ ਜਿਹੜੇ ਮਿਹਨਤੀ ਬੱਚੇ ਆ, ਜ਼ਰੂਰ ਉਹਨਾਂ ਦੀ ਜਿਹੜੀ ਬਾਂਹ ਹੈ ਉਹ ਪਕੜੀ ਜਾਵੇ, ਕਿਉਂਕਿ ਕਿਹਾ ਜਾਂਦਾ ਜਿਹੜੇ ਭਲਵਾਨਾਂ ਦੇ ਖਰਚੇ ਬਹੁਤ ਹੁੰਦੇ ਆ, ਜਿਹੜਾ ਵੀ ਸਪੋਰਟਸ ਗੇਮ ਦੇ ਵਿੱਚ ਆਉਂਦਾ ਕਿਤੇ ਨਾ ਕਿਤੇ ਅ, ਕਈ ਵਾਰ ਜਿਹੜਾ ਪਰਿਵਾਰ ਦੇ ਜਿਹੜਾ ਅਫੋਰਡੇਬਲ ਨਹੀਂ ਕਰ ਪਾਉਂਦਾ, ਜਿਸ ਕਰਕੇ ਜਿਹੜੇ ਬੱਚੇ ਦੇ ਜਿਹੜੇ ਸੁਪਨੇ ਆ ਉਹ ਧਰੇ ਦੇ ਧਰੇ ਰਹਿ ਜਾਂਦੇ। ਸੋ ਬਿਲਕੁਲ ਜਿਹੜੀ ਸਰਕਾਰ ਨੂੰ ਵੀ ਇਹ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਅਪੀਲ ਕੀਤੀ ਜਾਂਦੀ ਹੈ, ਜਿਹੜੀ ਬੱਚੀ ਦੀ ਜਿਹੜੀ ਬਾਂਹ ਜਿਹੜੀ ਜ਼ਰੂਰ ਪਕੜੀ ਜਾਵੇ, ਜਿਹੜਾ ਬੱਚੀ ਨੂੰ ਅਡੋਪਟ ਕੀਤਾ ਜਾਵੇ ਤਾਂ ਕਿ ਜਿਹੜੇ ਬੱਚੀ ਦੇ ਅ, ਜਿਹੜੇ ਸੁਪਨੇ ਆ ਉਹ ਪੂਰੇ ਹੋ ਸਕਣ। ਕੈਮਰਾ ਪਰਸਨ ਮੋਨੂ ਚਾਵਲਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।